ਚੱਲਿਆ। ਮੈਂ ਵਿੱਚੋਂ ਸਾਦੀ ਜੀ ਗੱਲ ਕਹਿਣ ਲੱਗਾ ਤੇ ਨਾਰਾਜ਼ਗੀ ਨਾਲ ਨਹੀਂ, ਪਿਆਰ ਨਾਲ ਕਹਿਣ ਲੱਗਾ ਤੁਹਾਨੂੰ, ਪਿਆਰ ਨਾਲ। ਇਹ ਨੁਕਤਾ ਚੀਨੀ ਵਾਲੀ ਬਾਤ ਨਹੀਂ। ਜਿਹੜੇ ਪ੍ਰਬੰਧਕ ਨੇ ਨਾ ਇੱਥੋਂ ਦੇ, ਮੈਨੂੰ ਜਾਪਦਾ ਵੀ ਸਰ ਨੇ ਪੋਲੀਟੀਕਲ ਸਾਇੰਸ ਦੀ ਐਮਏ ਕੀਤੀ ਜ਼ਰੂਰ, ਮੇਰਾ ਅੰਦਾਜ਼ਾ। ਕਿਉਂ? ਕਿਉਂਕਿ ਮੈਂ ਕਹਿੰਦਾ ਵੀ ਕੁਰਸੀਆਂ ਤੇ ਨਾ ਬਹਾਇਆ ਜੇ, ਬੈਂਚਾਂ ਤੇ ਨਾ ਬਹਾਇਆ ਜੇ, ਨਾ ਇੱਥੇ ਕੁਰਸੀਆਂ ਤੇ ਨਾ ਬੈਂਚ। ਹੁਣ ਥੜਾ ਤਾਂ ਮੈਂ ਢਾਉਣੋਂ ਰਿਹਾ, ਇੱਥੇ ਤਾਂ ਮੇਰੀ ਗੱਲ ਨਹੀਂ ਨਾ ਬਣਨੀ ਵੀ ਕੁਰਸੀਆਂ ਵਾਲੀਆਂ ਬੀਬੀਆਂ ਥੱਲੇ ਕੁਰਸੀਆਂ ਪਰਾਂ ਕਰ ਦਿਓ। ਨਹੀਂ ਨਹੀਂ, ਤੁਸੀਂ ਇਹਨਾਂ ਰੋਕੋ ਨਾ, ਹੁਣ ਚੈਨ ਬਹਿਣ ਦਿਓ। ਭਾਵ ਕੁਰਸੀਆਂ ਦੇ ਵਿੱਚ ਚੁਕਾ ਦਿਆਂਗੇ, ਬੈਂਚ ਚੁਕਾ ਦਿਆਂਗੇ, ਹੁਣ ਮਿੱਟੀ ਕਿਵੇਂ ਪੱਧਰੀ ਕਰਾਂਗੇ ਵੀ ਥੱਲੇ ਹੋ ਜਾਓ। ਗੁਰੂ ਸਾਡੇ ਤੇ ਮਿਹਰ ਕਰੇ, ਸਾਨੂੰ ਕਿਤੇ ਨੀਵੇਂ ਹੋ ਕੇ ਬਹਿਣ ਦੀ ਜਾਚ ਆ ਜਾਏ, ਬਸ ਹੋਰ ਕੱਖ ਨਹੀਂ। ਮੈਂ ਤੁਸੀਂ ਬੈਠੇ ਰਹੋ, ਮੈਂ ਇਹ ਅੱਜ ਇਸ ਗੱਲ ਟੌਪਿਕ ਤੇ ਨਹੀਂ ਕਹਿਣਾ, ਕਿਉਂਕਿ ਇੱਥੇ ਇਹ ਗੱਲ ਆਪਣੀ ਜਾਇਜ਼ ਨਹੀਂ, ਆਪਾਂ ਨੂੰ ਕੰਡੈਮ ਹੀ ਨਹੀਂ ਕਰ ਸਕਦੇ, ਕਿਉਂਕਿ ਥੜਾ ਉੱਚੇ ਥਾਂ ਤੇ ਬੈਠੇ ਮਿੱਟੀ ਤੇ ਕੀ ਕਰਾਂਗੇ ਆਪਾਂ। ਪਰ ਸਾਡੀ ਸੋਚ ਵੇਖੋ ਕਿ ਅਸੀਂ ਨੀਵੇਂ ਹੋ ਕੇ ਨਹੀਂ ਬਹਿਣਾ, ਪਰ ਭੁੱਲ ਜਾਂਦੇ ਆ। ਤਰ ਤਰਾਜੂ ਤੋਲੀਏ ਨਿਵੇਂ ਸੋ ਗੌਰਾ ਹੋਏ। ਜਦੋਂ ਤਕੜੀ ਤੇ ਤੋਲੀ ਦਾ ਜਿੰਨਾ ਭਾਰਾ ਹੋਵੇਗਾ ਓਨਾ ਨੀਵਾਂ ਹੋਏਗਾ, ਜਿੰਨਾ ਭਾਰਾ ਹੋਵੇਗਾ। ਬਾਣੀ ਦੀ ਪੰਕਤੀ ਮੈਂ ਨਹੀਂ ਬਣਾਈ, ਤਰ ਤਰਾਜੂ ਤੋਲੀਏ ਨਿਵੇ ਸੋ ਗੌਰਾ ਹੋਏ। ਜਿਹੜਾ ਨਿਵੇਗਾ ਨਾ ਉਹ ਭਾਰੀ ਹੋਵੇਗਾ। ਗੁਰੂ ਸਾਡੇ ਤੇ ਮਿਹਰ ਕਰੇ। ਮੈਂ ਖੰਡਨ ਮੰਡਣ ਨਾਲ ਬਾਤ ਨਹੀਂ ਕਰ ਰਿਹਾ, ਵਿੱਚੋਂ ਸੁਭਾਵਿਕ ਚੁੰਡੀ ਵੱਡੀ ਵੀ ਵੇਖੋ ਲੋਕੀ ਚੁਸਤ ਕਿੰਨੇ ਨੇ, ਚਲਾਕੀ ਕਿੰਨੀ ਹੈ। ਕਿ ਗਿਆਨੀ ਜੀ ਹੁਣ ਦੱਸੋ ਵੀ ਨਾ ਮੇਜ਼ ਤੇ ਨਾ ਕੁਰਸੀ, ਸਾਨੂੰ ਇੱਥੇ ਥੜੇ ਤੋਂ ਵਿਖਾਓ। ਮੇਰੀ ਕੀ ਤਾਕਤ ਹੈ? ਮੈਂ ਤਾਂ ਹਾਂ ਜਿਹੜਾ ਇਹਨਾਂ ਡੱਬਿਆਂ ਤੇ ਗੁਜ਼ਾਰਾ ਕਰਨ, ਮੇਰੀ ਔਕਾਤ ਵੀ ਕੀ ਹੈ ਜਿਹਨੇ ਗੁਰੂ ਸਾਨੂੰ ਸੁਮੱਤ ਦੇਵੇ। ਰਹੋ ਵਿਚਾਰ ਗੁਰਮੁਖੋ, ਸਮਾਂ ਆਪਣੀ ਚਾਲ ਚੱਲਿਆ। ਤੁਸੀਂ ਗੋਇੰਦਵਾਲ ਸਾਹਿਬ ਜਾਓ, ਉੱਥੇ ਗੁਰਦੁਆਰਾ ਹੈ ਚੁਬਾਰਾ ਸਾਹਿਬ, ਬੜੀ ਇਤਿਹਾਸਕ ਜਗ੍ਹਾ ਹੈ। ਉਹ ਕੀ ਹੈ? ਉਹ ਚੁਬਾਰੇ ਦੇ ਵਿੱਚ ਕਿੱਲੀ ਲੱਗੀ, ਕਿੱਲੀ, ਔਰ ਉਹ ਕਿੱਲੀ ਨੂੰ ਫੜ ਕੇ ਉਥੋਂ ਦੇ ਪ੍ਰਬੰਧਕ ਦੱਸਦੇ ਕਿ ਗੁਰੂ ਅਮਰਦਾਸ ਮਹਾਰਾਜ ਜਪਜੀ ਸਾਹਿਬ ਦਾ ਪਾਠ ਕਰਦੇ ਹੁੰਦੇ ਸਨ, ਜਪਜੀ ਸਾਹਿਬ ਦਾ। ਮੈਂ ਇਹਦਾ ਅੰਤਰੀਵ ਅਰਥ ਇਹ ਲਿਆ, ਪਿਆਰਿਆ ਜੇ ਗੁਰੂ ਅਮਰਦਾਸ ਜਪਜੀ ਸਾਹਿਬ ਦਾ ਪਾਠ ਰੋਜ਼ ਕਰਦੇ ਨੇ ਤੇ ਤੂੰ ਜਪਜੀ ਦੇ ਨਾਲ ਕਿਉਂ ਟੁੱਟਾ ਹੈ? ਜੇ ਗੁਰੂ ਅਮਰਦਾਸ ਮਹਾਰਾਜ ਉਸ ਕਿੱਲੀ ਨੂੰ ਫੜ ਕੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਕਿਉਂਕਿ ਆਪਾਂ ਨੂੰ ਹਦਾਇਤ ਹੈ, ਜਪ ਜਾਪ ਕੇ ਜਪੇ ਬਿਨ ਜੋ ਜੀਵੇ ਪ੍ਰਸਾਦ, ਸੋ ਬਿਸ਼ਟਾ ਕਾ ਜੰਤ ਹੋਏ ਜਨਮ ਗਵਾਵੇ ਬਾਦ। ਜਿਹਨੇ ਜਪ ਤੇ ਜਾਪ ਦੇ ਪਾਠ ਤੋਂ ਬਿਨਾਂ ਰੋਟੀ ਖਾਧੀ, ਉਹਨੇ ਤਾਂ ਐਵੇਂ ਜਨਮ ਆਪਣਾ ਬਰਬਾਦ ਕਰ ਲਿਆ।
ਸਿੱਖ ਗੁਰੂ ਕਾ ਹੋਏ ਕੇ ਜਪਜੀ ਕੰਠ ਨਾ ਕੀਨ, ਤੰਦਲ ਤੁਸ ਬਿਨ ਕਾਮ ਕਿਸ ਤੈਸੇ ਸਿੱਖ ਕੋ ਚੀਨ। ਇਹਦਾ ਅਰਥ ਕੀ ਹੈ? ਆ ਚੌਲ ਨੇ ਨਾ, ਕਹਿੰਦੇ ਜਿਵੇਂ ਚੌਲ ਨੇ ਤੇ ਚੌਲਾਂ ਦੀ ਕੱਲੀ ਫੱਕ ਹੋਵੇ ਤੇ ਚੌਲ ਨਾ ਹੋਣ ਤੇ ਉਹ ਫੱਕ ਕਿਸੇ ਕੰਮ ਨਹੀਂ। ਤੰਦਲ ਕਹਿੰਦੇ ਨੇ ਫੱਕ ਨੂੰ। ਕਹਿੰਦੇ ਜਿਵੇਂ ਚੌਲਾਂ ਤੋਂ ਬਿਨਾ ਉਹ ਫੱਕ ਕਿਸੇ ਕੰਮ ਨਹੀਂ, ਇਸੇ ਤਰ੍ਹਾਂ ਜੇ ਜਪਜੀ ਰੂਪੀ ਚੌਲ ਨਹੀਂ ਤੇ ਸਿੱਖ ਵੀ ਫੱਕ ਵਰਗਾ, ਉਹ ਵੀ ਕਿਸੇ ਕੰਮ ਨਹੀਂ। ਰੋ ਵਿਚਾਰ ਉਹ ਚਵਾਰੇ ਦੇ ਵਿੱਚੋਂ ਗੁਰੂ ਅਮਰਦਾਸ ਪਾਤਸ਼ਾਹ ਥੱਲੇ ਉਤਰ ਰਹੇ ਨੇ, ਮਾਤਾ ਭਾਨੀ ਸਾਹਮਣੇ ਖਲੋਤੀ।